ਮੋਹਰੀ ਜੀ ਦਾ ਮਾਇਆ ਦਾ ਤਿਆਗ। ਭਾਈ ਪਾਰੋ ਇੱਕ ਗੁਰੂ ਜੀ ਦਾ ਇੱਕ ਸਿੱਖ ਸੀ। ਉਸ ਦੀ ਗੁਰੂ ਜੀ ਉੱਪਰ ਬੜੀ ਸ਼ਰਧਾ ਸੀ। ਸੁੱਚੀ ਕਮਾਈ ਵਾਲਾ, ਦਿਆਲੂ, ਗਰੀਬ ਤੇ ਲੋੜਵੰਦਾਂ ਦੀ ਮਦਦ ਕਰਨ ਵਾਲਾ ਤੇ ਸੇਵ ਦਾ ਪੁੰਜ ਸੀ। ਅਚਾਨਕ ਕਰਨੀ ਐਸੀ ਹੋਈ ਕਿ ਉਹ ਸਰੀਰ ਤਿਆਗ ਗਿਆ। ਉਸ ਦੀ ਦੇਹ ਦਾ ਮ੍ਰਿਤਕ ਸੰਸਕਾਰ ਕਰਨ ਲਈ ਭਾਈ ਬੁੱਢਾ ਜੀ, ਮੋਹਰੀ ਜੀ, ਗੁਰੂ ਰਾਮਦਾਸ ਜੀ ਆਦਿ ਮੁੱਖ ਬਣੇ। ਰਹਿਤ ਮਰਿਆਦਾ ਅਨੁਸਾਰ ਉਸ ਦੀ ਦੇਹ ਦਾ ਸੰਸਕਾਰ ਕੀਤਾ ਤੇ ਮ੍ਰਿਤਕ ਸੰਸਕਾਰ ਉਪਰੰਤ ਵਾਪਸੀ 'ਤੇ ਬਚਨ ਬਿਲਾਸ ਮਾਇਆ ਬਾਰੇ ਚੱਲ ਪਏ। ਮੋਹਰੀ ਜੀ ਮਾਇਆ ਨੂੰ ਸਭ ਕੁਝ ਹੀ ਸਮਝਦੇ ਸਨ। ਇਸ ਕਰਕੇ ਉਹ ਕਹਿਣ ਲੱਗੇ, ਅਸੀਂ ਤਾਂ ਬੇਅੰਤ ਮਾਇਆ ਇਕੱਠੀ ਕਰ ਸਕਦੇ ਹਾਂ, ਸਾਡੀ ਬੜੀ ਤਾਕਤ ਹੈ। ਸੋ ਆਪ ਜੀ ਨੇ ਗੋਇੰਦਵਾਲ ਪੁੱਜ ਕੇ ਇਸ ਖਿਆਲ ਅਨੁਸਾਰ ਮਾਇਆ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਅੰਤਰਜਾਮੀ ਗੁਰੂ ਅਮਰਦਾਸ ਜੀ ਨੇ ਇੱਕ ਦਿਨ ਰੁਪਇਆਂ ਦਾ ਇੱਕ ਵੱਡਾ ਸਾਰਾ ਢੇਰ ਲਾ ਦਿੱਤਾ ਤੇ ਹੁਕਮ ਦਿੱਤਾ, ਮੋਹਰੀ ਜੀ, ਇਸ ਨੂੰ ਇਕੱਠਾ ਕਰ ਲਵੋ। ਇਸ 'ਤੇ ਮੋਹਰੀ ਜੀ ਇਕੱਠਾ ਕਰਨ ਲੱਗ ਪਏ। ਇਕੱਠਾ ਕਰਦਿਆਂ ਰੁਪਈਆਂ ਨਾਲ ਉਹਨਾਂ ਦੇ ਹੱਥ ਕਾਲੇ ਹੋ ਗਏ। ਇਸ 'ਤੇ ਗੁਰੂ ਜੀ ਨੇ ਮੋਹਰੀ ਜੀ ਨੂੰ ਕਿਹਾ, ਮਾਇਆ ਨੂੰ ਇਕੱਤਰ ਕਰਨ ਨਾਲ ਹੱਥ ਕਾਲੇ ਹੋ ਗਏ ਨੇ, ਇਸ ਨੂੰ ਕੋਲ ਰੱਖਣ ਨਾਲ ਮਨ ਮੈਲਾ ਹੋ ਜਾਵੇਗਾ। ਇਸ 'ਤੇ ਮੋਹਰੀ ਜੀ ਨੂੰ ਗਿਆਨ ਹੋ ਗਿਆ ਕਿ ਉਹਨਾਂ ਨੇ ਆਪਣਾ ਸਭ ਕੁਝ ਲੋੜਵੰਦਾਂ ਨੂੰ ਦੇ ਕੇ ਆਪ ਸੁਰਖਰੂ ਹੋ ਗਏ ਤੇ ਭਗਤੀ ਵਿੱਚ ਜੁਟ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼ ਕਰਨਾ ਜੀ।